ਸਤਿ ਸ੍ਰੀ ਅਕਾਲ ਜੀ, Jindabad Tv ਅਤੇ ਰੇਡੀਓ ਸੁਣਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਕੌਰ ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦੀਆਂ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੀ ਗੱਲ ਕਰਦੇ ਹਾਂ। ਬਾਘਾ ਪੁਰਾਣਾ 'ਚ ਭਿਆਨਕ ਹਾਦਸਾ, ਉੱਘੇ ਕਬੱਡੀ ਖਿਡਾਰੀ ਦੀ ਮੌਤ, ਲੋਕਾਂ ਨੇ ਲਾਇਆ ਧਰਨਾ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਚੰਡੀਗੜ੍ਹ ਜਾ ਰਹੀ ਰੋਡਵੇਜ਼ ਬੱਸ ਤੇ ਡਰਾਈਵਰ ਕੰਡਕਟਰ ਤੇ ਤਲਵਾਰ ਨਾਲ ਜਾਨਲੇਵਾ ਹਮਲਾ, ਗ੍ਰਿਫਤਾਰੀ ਦੀ ਮੰਗ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਨਿਹੰਗ ਸਿੰਘ ਤੇ ਪੁਲਿਸ ਵਿਚਾਲੇ ਪੈ ਗਿਆ ਪੰਗਾ, ਸੜਕ ਤੇ ਹੀ ਹੋਏ ਗੁੱਥਮ ਗੁੱਥੀ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਬਿਨਾਂ ਪਾਇਲਟ ਤੇ ਦਸ ਮਿੰਟਾਂ ਤੱਕ ਹਵਾ 'ਚ ਉਡਾਉਂਦਾ ਰਿਹਾ ਜਹਾਜ਼, ਖਤਰੇ 'ਚ ਸੀ ਦੋ ਸੌ ਯਾਤਰੀਆਂ ਦੀ ਜਾਨ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਯੂਕਰੇਨ ਤੇ ਹੁਣ ਤੱਕ ਦਾ ਸਭ ਤੋਂ ਵੱਡਾ ਹਵਾਈ ਹਮਲਾ, ਰੂਸ ਨੇ ਇੱਕੋ ਸਮੇਂ ਦਾਗੇ ਦੋ ਸੌ ਤਿਹੱਤਰ ਡਰੋਨ, ਹਰ ਪਾਸੇ ਤਬਾਹੀ, ਸੜਕਾਂ ਤੇ ਵਿਛੀਆਂ ਲਾਸ਼ਾਂ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਹਰਭਜਨ ਮਾਨ ਦੇ ਸਹੁਰੇ ਦਾ ਬਰੈਂਪਟਨ 'ਚ ਦੇਹਾਂਤ, ਸਾਬਕਾ ਕੇਂਦਰ ਮੰਤਰੀ ਤੇ ਪਰਿਵਾਰ ਨੂੰ ਸਦਮਾ। ਅਗਲੀ ਖਬਰ ਦੀ ਗੱਲ ਕਰ ਰਹੇ ਹਾਂ, ਪੰਜਾਬ ਦੇ ਬਾਰਾਂ ਜ਼ਿਲ੍ਹਿਆਂ 'ਚ ਤੇਜ਼ ਹਵਾਵਾਂ ਤੇ ਮੀਂਹ ਦੀ ਚੇਤਾਵਨੀ ਜਾਰੀ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਪਾਕਿਸਤਾਨ ਦੇ ਵਿਦੇਸ਼ ਮੰਤਰੀ ਇਸ਼ਾਕ ਡਾਰ ਦਾ ਵੱਡਾ ਬਿਆਨ ਹੈ, ਪਾਕਿਸਤਾਨ ਭਾਰਤ ਪਾਕਿਸਤਾਨ ਦੀ ਜੰਗਬੰਦੀ ਸਿਰਫ ਅਠਾਰਾਂ ਮਈ ਤੱਕ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਕਰੋਨਾ ਨੇ ਫਿਰ ਮਚਾਈ ਤਬਾਹੀ, ਇੱਕੋ ਹਫ਼ਤੇ ਵਿੱਚ ਅਠਾਈ ਪਰਸੈਂਟ ਕੇਸ ਵਧੇ, ਨਵੇਂ ਵੇਰੀਐਂਟ ਦੀ ਦਹਿਸ਼ਤ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਪਟਿਆਲਾ ਨੂੰ ਵੱਡੀ ਤੇ ਛੋਟੀ ਨਦੀ ਦੀ ਮਾਨ ਨਹੀਂ ਹੈ, ਨੱਥ ਚੂੜਾ ਚੜਾਉਣ ਵਾਲਿਆਂ ਵੱਲੋਂ ਦੀ ਪਈ ਮਾਰ, ਡਾਕਟਰ ਬਲਬੀਰ ਸਿੰਘ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਫਗਵਾੜਾ ਦੀ ਯੂਨੀਵਰਸਿਟੀ 'ਚ ਨੌਵੀਂ ਮੰਜ਼ਿਲ ਤੋਂ ਡਿੱਗੀ ਕੁੜੀ, ਹੋਈ ਮੌਤ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਗਾਜ਼ਾ 'ਚ ਇਜ਼ਰਾਈਲ ਦਾ ਜ਼ਬਰਦਸਤ ਹਮਲਾ, ਚੌਵੀ ਘੰਟੇ 'ਚ ਮਾਰੇ ਗਏ ਡੇਢ ਸੌ ਲੋਕ, ਹਮਾਸ ਜੰਗਬੰਦੀ ਦੇ ਗੱਲਬਾਤ ਲਈ ਹੋਇਆ ਤਿਆਰ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਇੱਕ ਗਲਤੀ ਨਾਲ ਅਮਰੀਕਾ ਜਾਣ ਤੇ ਲੱਗ ਸਕਦੀ ਹੈ ਪੱਕੀ ਰੋਕ, ਲੋਕਾਂ ਲਈ ਜਾਰੀ ਹੋਇਆ ਐਡਵਾਈਜ਼ਰੀ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਬੇਕਾਬੂ ਟਰੱਕ ਨੇ ਬਾਰਾਂ ਲੋਕਾਂ ਨੂੰ ਦਰੜਿਆ, ਇੱਕ ਹੀ ਪਰਿਵਾਰ ਦੇ ਚਾਰ ਮੈਂਬਰਾਂ ਦੀ ਮੌਤ। ਹੁਣ ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ 'ਚ ਮਿਲਦੇ ਹਾਂ ਇਸ ਸਮੇਂ 'ਚ ਤਾਜ਼ੀਆਂ ਤੇ ਵੱਡੀਆਂ ਖਬਰਾਂ ਲੈ ਕੇ। ਧੰਨਵਾਦ।